ਚਲੋ ਅੱਛਾ ਮੰਮੀ, ਠੀਕ ਆ, ਚਲੋ ਕੋਈ ਗੱਲ ਨਹੀਂ, ਖਿੱਚ ਲੈਂਦੇ ਫਿਰ ਤਿਆਰੀਆਂ। ਚੰਗਾ ਜੀ। ਮੇਰੀ ਮੰਮੀ ਦਾ ਫੋਨ ਆਇਆ ਸੀਗਾ, ਕਹਿੰਦੀ ਉਧਰ ਵਿਆਹ ਆ ਗਿਆ, ਤੁਸੀਂ ਦੋ ਚਾਰ ਦਿਨ ਪਹਿਲਾਂ ਹੀ ਆ ਜਿਓ।
ਚਲੋ ਵਧੀਆ, ਸਹੁਰਿਆਂ ਦੇ ਵਿਆਹ ਆ ਗਿਆ। ਐਰਕੀ ਉਹਨਾਂ ਨੂੰ ਕਹਿ ਦੀ ਵਧੀਆ ਜਿਹੇ ਮੰਗਾ ਲੈਣ।
ਆ ਪੀਣ ਪਿਉਣ ਵਾਲੀਆਂ ਗੱਲਾਂ ਤੁਸੀਂ ਆਪ ਹੀ ਮੇਰੇ ਭਰਾ ਨਾਲ ਕਰ ਲਿਓ, ਮੈਂ ਹੁਣ ਮੰਮੀ ਨਾਲ ਗੱਲਾਂ ਇਦਾਂ ਦੀਆਂ ਕਰਦੀ ਚੰਗੀ ਲੱਗਦੀ ਆ?
ਭਰਾ ਤੇਰੇ ਨੂੰ ਪੰਜਾਹ ਵਾਰੀ ਤਾਂ ਮੈਂ ਬ੍ਰਾਂਡ ਦੱਸਦਾ, ਪਤੰਦਰ ਹੋਰ ਹੀ ਕੁਛ ਚੱਕ ਲਿਆਉਂਦਾ।
ਚਲੋ ਕੋਈ ਗੱਲ ਨਹੀਂ, ਮੈਂ ਕਹਿ ਦੂੰਗੀ ਆਪਣੇ ਭਰਾ ਨੂੰ ਕਿ ਆਪਣੇ ਜੀਜੇ ਨੂੰ ਨਾਲ ਹੀ ਲੈ ਜੇ, ਜਿਹੜੀ ਮੰਗਦਾ ਉਹੀ ਦਵਾ ਦੇ। ਪਰ ਗੱਲ ਇਹ ਆ, ਸਾਰੀ ਦਿਹਾੜੀ ਕੰਮ ਕਰਾਇਓ, ਇਹ ਨਾ ਹੋਵੇ ਦਿਨੀ ਪੀ ਕੇ ਬਹਿ ਜਾਓ, ਰਾਤ ਨੂੰ ਪ੍ਰੋਗਰਾਮ ਬਣਾਇਓ ਪੀਣ ਦਾ।
ਹਾਂ ਕੋਈ ਗੱਲ ਨਹੀਂ, ਨਾਲੇ ਉਧਰੋਂ ਮੇਰੇ ਸਾਂਢੂ ਨੇ ਵੀ ਆ ਜਾਣਾ, ਉਹਦੇ ਨਾਲ ਲਾਵਾਂਗੇ ਰੌਣਕਾਂ। ਤੂੰ ਪਹਿਲਾਂ ਚੱਲ ਜੀ।
ਚਲੋ ਫਿਰ ਮੈਂ ਇਦਾਂ ਕਰਦੀ ਆ, ਅੱਜ ਹੀ ਕਿਰਨ ਨੂੰ ਲੈ ਜਾਨੀ ਆ, ਮਾਰਕੀਟ ਚੱਲ ਜਾਨੀ ਆ, ਕਿਉਂਕਿ ਦੀਦੀ ਤੇ ਭਾਜੀ ਤਾਂ ਲਵਪ੍ਰੀਤ ਵੱਲ ਗਏ ਹੋਏ ਨੇ।
ਕਿਰਨ ਉੱਤੇ ਆਈ। ਚੱਲ ਸ਼ੁਕਰ ਆ, ਵੀਰਾ ਵੀ ਲਵਪ੍ਰੀਤ ਵੱਲ ਗਿਆ, ਉਹ ਕੁੜੀਆਂ ਵੱਲ ਗੇੜਾ ਮਾਰ ਆਉਣਾ ਚਾਹੀਦਾ।
ਦੀਦੀ ਤਾਂ ਮੈਨੂੰ ਵੀ ਕਹਿੰਦੇ ਸੀ ਵੀ ਤੁਸੀਂ ਵੀ ਨਾਲ ਚੱਲੋ, ਪਰ ਮੈਂ ਕਿਹਾ ਚੰਗਾ ਨਹੀਂ ਲੱਗਦਾ ਸਾਰੇ ਜਾਣੇ ਇਕੱਠੇ ਜਾਂਦੇ, ਪਹਿਲਾਂ ਤੁਸੀਂ ਜਾਇਓ ਫਿਰ ਅਸੀਂ ਬਾਅਦ ਚ ਚੱਲ ਜਾਂਗੇ।
ਚੱਲ ਭਾਜੀ ਆਉਂਦਾ ਨਾ, ਮੈਂ ਉਹਦੇ ਨਾਲ ਗੱਲ ਕਰਦਾ ਵੀ ਆਪਾਂ ਇਕੱਠੇ ਹੋ ਕੇ ਭੈਣ ਵੱਲ ਵੀ ਜਾ ਆਈਏ, ਜਿਹੜੀਆਂ ਗਲਤੀਆਂ ਮਲਤੀਆਂ ਹੋਈਆਂ ਆਪਣੇ ਤੋਂ ਉਹਦੇ ਕੋਲ ਵੀ ਮਾਫੀ ਮੰਗ ਲਈਏ।
ਹਾਂਜੀ, ਦੀਦੀ ਤੇ ਉਹਦੇ ਬੱਚੇ ਨਾ ਆਪਣਾ ਰਾਹ ਉਡੀਕਦੇ ਹੋਣਗੇ ਵੀ ਕਦੋਂ ਦੋਨੇ ਮਾਮੀਆਂ ਤੇ ਦੋਨੇ ਮਾਮੇ ਕਦੋਂ ਆਉਣ।
ਚਾਚੀ, ਮੈਂ ਕੱਪੜੇ ਤੈਅ ਤਾਂ ਲਾਤੇ ਨੇ, ਤੇ ਤੁਸੀਂ ਚਾਚਾ ਜੀ ਨੀਚੋਂ ਰਜਾਈ ਚੱਕ ਦੋ, ਉੱਤੇ ਧੁੱਪ ਲਵਾ ਦਈਏ।
ਚਲੋ ਕੋਈ ਗੱਲ ਨਹੀਂ, ਲਵਾ ਦਿੰਨੇ ਆ ਧੁੱਪ, ਤੂੰ ਇੱਥੇ ਬੈਠ ਦੋ ਮਿੰਟ, ਆਪਾਂ ਗੱਲ ਕਰ ਲਈਏ।
ਹਾਂਜੀ।
ਗੱਲ ਇਹ ਆ ਕਿ ਮੇਰੇ ਪੇਕੇ ਹੈਗਾ ਵਿਆਹ, ਆਪਾਂ ਦੋਨਾਂ ਨੇ ਮਾਰਕੀਟ ਜਾਣਾਗਾ, ਤੇ ਨਾਲ ਲੱਗਦੇ ਹੱਥ ਤੂੰ ਵੀ ਆਪਣੇ ਦੋ ਸੂਟ ਲੈ ਲਈ।
ਦੋ ਦੇ ਵੀ ਚਾਰ ਸੂਟ ਲੈ ਲਈ, ਘਬਰਾਈ ਨਾ, ਪੈਸੇ ਤੇਰੀ ਚਾਚੀ ਆਪ ਹੀ ਦੇ ਦੂਗੀ।
ਚਾਰ ਦੇ ਛੇ ਲੈ ਲੈ, ਮੈਂ ਕਿਹੜਾ ਕੁੜੀ ਨੂੰ ਕੁਛ ਕਹਿਣੀ ਹੈਗੀ, ਤੇ ਨਾਲੇ ਜੇ ਕੋਈ ਬੁੱਕ ਵੱਕ ਚੀਜ਼ ਕਰਵਾਉਣੀ ਉਹ ਵੀ ਕਰਵਾ ਲੈ।
ਕੋਈ ਗੱਲ ਨਹੀਂ, ਮਾਰਕੀਟ ਲੈ ਜਾ ਇਹਨੂੰ, ਜਿਹੜੀ ਚੀਜ਼ ਤੇ ਹੱਥ ਲਾਊਗੀ ਉਹ ਲੈ ਦੀ, ਮਹਿੰਗੀ ਸਸਤੀ ਨਾ ਦੇਖੀ।
ਵਾਹ, ਅੱਜ ਚਾਚੇ ਦੇ ਤੇ ਚਾਚੀ ਦੇ ਬੜਾ ਦਿਲ ਖੁੱਲਾ ਹੈ। ਕੋਈ ਭਾਈ ਕੰਮ ਕੁੰਮ ਤਾਂ ਨਹੀਂ?
ਲੈ ਹੈ ਕਮਲੀ, ਕੰਮ ਹੁੰਦਾ ਤੇ ਤਾਂ ਹੀ ਮਾਪੇ ਬੱਚਿਆਂ ਨੂੰ ਪੁੱਛਦੇ ਆ, ਐਦਾਂ ਨਹੀਂ ਹੁੰਦਾ ਬੇਟਾ।
ਚਾਚੀ, ਮਾਰਕੀਟ ਤਾਂ ਮੈਂ ਚੱਲ ਪੈਣੀ ਐ, ਜੋ ਤੁਸੀਂ ਆਪਣੇ ਵਾਸਤੇ ਲੈਣਾ ਲੈ ਲਓ, ਮੈਂ ਕੁਛ ਨਹੀਂ ਲੈਣਾ, ਨਾ ਮੈਂ ਵਿਆਹ ਤੇ ਜਾਣਾ। ਕੀ ਗੱਲ, ਤੁਸੀਂ ਦੋਨੋਂ ਇੱਕ ਦੂਜੇ ਵੱਲ ਦੇਖ ਕੇ ਘੂੜੀਆਂ ਵੱਟੀ ਜਾਂਦੇ ਹੋ? ਚਾਚੀ, ਤੁਹਾਡੇ ਰਿਸ਼ਤੇਦਾਰੀ 'ਚ ਵਿਆਹ ਹੈ, ਤੁਸੀਂ ਜਾ ਆਇਓ, ਮੈਂ ਘਰੇ ਹੀ ਠੀਕ ਹਾਂ।
ਨਾ ਕੀ ਗੱਲ, ਮੇਰੇ ਪੇਕੇ ਤੇਰੇ ਕੁਛ ਨਹੀਂ ਲੱਗਦੇ ਕਿ ਕੱਲੀ ਚਾਚੀ ਨਾਲ ਹੀ ਰਿਸ਼ਤੇਦਾਰੀ ਆ? ਮੇਰੇ ਪੇਕਿਆਂ ਨਾਲ ਕੋਈ ਰਿਸ਼ਤੇਦਾਰੀ ਨਹੀਂ? ਤੇਰੇ ਮਾਮਾ ਮਾਮੀ ਨੇ।
ਚੱਲ ਇਹਨੂੰ ਸਾਰੀਆਂ ਰਿਸ਼ਤੇਦਾਰੀਆਂ ਦਾ ਪਤਾ ਹੀ ਆ, ਇਹਨੂੰ ਰਿਸ਼ਤੇਦਾਰੀਆਂ ਦੱਸਣ ਦੀ ਲੋੜ ਨਹੀਂ। ਕੀ ਗੱਲ ਕਿਰਨ, ਤੂੰ ਜਾਣਾ ਕਿਉਂ ਨਹੀਂ?
ਚਾਚਾ ਜੀ, ਜੇ ਮੈਂ ਸਹੁਰੇ ਖੁਸ਼ੀ ਨਾਲ ਆਂਦੀ ਤਾਂ ਤਾਂ ਤੁਹਾਡੇ ਨਾਲ ਜਾਂਦੀ ਵੀ ਚੰਗੀ ਲੱਗਦੀ। ਮੈਂ ਤਾਂ ਆਪ ਸਹੁਰੇ ਟੁੱਟ ਕੇ ਬੈਠੀ ਹਾਂ, ਤੁਹਾਡੇ ਨਾਲ ਜਾਵਾਂਗੀ ਤੇ ਤੁਹਾਡੀ ਬੇਇੱਜ਼ਤੀ ਹੋਊਗੀ।
ਦੀਪੀ, ਆ ਦੇਖ ਲੈ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ ਹੈ, ਕਹਿੰਦੇ ਪਾ ਖਾਨੇ ਕੋਈ ਗੱਲ।
ਠੀਕ ਆ, ਸਿਆਣੀ ਆ, ਵਧੀਆ ਗੱਲਾਂ ਕਰ ਲੈਨੀ ਆ, ਪਰ ਆਹ ਗੱਲਾਂ ਨਾ ਤੇਰੀਆਂ ਇੱਥੇ ਨਹੀਂ ਚੱਲਣੀਆਂ ਹੈਗੀਆਂ। ਤੂੰ ਆਪ ਨਹੀਂ ਆਈ, ਅਸੀਂ ਤੈਨੂੰ ਲੈ ਕੇ ਆਏ ਆ।
ਚਾਹੇ ਤੁਸੀਂ ਲੈ ਕੇ ਆਏ ਹੋ, ਚਾਹੇ ਮੈਂ ਆਪ ਆਂਦੀ, ਟੈਗ ਤਾਂ ਮੇਰੇ ਤੇ ਲੱਗ ਗਿਆ ਨਾ ਕਿ ਮੈਂ ਸਹੁਰੇ ਟੁੱਟ ਕੇ ਆਈ ਹਾਂ। ਹੁਣ ਤਾਂ ਆਂਢ ਗੁਆਂਢ ਵੀ ਪੁੱਛ ਕੇ ਜਾਂਦਾ, ਕੀ ਗੱਲ ਤੁਹਾਡੀ ਕੁੜੀ ਉੱਥੇ ਵਸੀ ਨਹੀਂ, ਬਹੁਤ ਟਾਈਮ ਹੋ ਗਿਆ ਉੱਥੇ ਬੈਠੀ ਨੂੰ।
ਆਂਢ ਗੁਆਂਢ ਦਾ ਕੀ ਆ, ਜਦੋਂ ਧੀਆਂ ਵਸੀਆਂ ਹੁੰਦੀਆਂ ਨੇ ਤਾਂ ਪੁੱਛਣ ਆਉਂਦੇ ਨੇ ਕੀ ਗੱਲ ਆਈਆਂ ਨਹੀਂ ਹੈਗੀਆਂ, ਤੇ ਜਦੋਂ ਘਰੇ ਬਹਿ ਜਾਂਦੀਆਂ ਨੇ ਤਾਂ ਪੁੱਛਦੀਆਂ ਨੇ ਕਿਉਂ ਬੈਠੀਆਂ ਨੇ। ਇੰਨੀ ਟੈਨਸ਼ਨ ਨਹੀਂ ਲਈਦੀ ਹੁੰਦੀ ਹੈਗੀ ਲੋਕਾਂ ਦੀ।
ਤੇਰੀ ਉੱਥੇ ਰੱਤੀ ਭਰ ਵੀ ਹੈ ਨਾ ਕਦਰ ਹੈ ਨਹੀਂ। ਹੁਣ ਲੋਕਾਂ ਨੂੰ ਦਿਖਾਉਣ ਦੇ ਮਾਰੇ ਅਸੀਂ ਤੈਨੂੰ ਉੱਥੇ ਬਿਠਾ ਆਈਏ, ਕੀ ਗੱਲ?
ਚੱਲ ਠੀਕ ਆ, ਮਾੜਾ ਮੋਟਾ ਮੀਆਂ ਬੀਵੀ ਚ ਹੁੰਦਾ ਹੀ ਰਹਿੰਦਾ, ਲੜਾਈ ਝਗੜੇ ਘਰਾਂ ਦੇ ਵਿੱਚ ਚੱਲਦੀ ਰਹਿੰਦੇ ਨੇ, ਪਰ ਇਹ ਤਾਂ ਨਹੀਂ ਰੋਜ਼ ਹੀ ਕੁੱਟੀ ਜਾਓ। ਅਸੀਂ ਨਹੀਂ ਉੱਥੇ ਭੇਜਣਾ ਹੁਣ ਤੈਨੂੰ।
ਵੈਸੇ ਤਾਂ ਉਹ ਲੈਣ ਆਉਂਦਾ ਨਹੀਂ, ਪਰ ਜੇ ਮੇਰੇ ਪਿੱਛੋਂ ਉਹ ਲੈਣ ਆ ਗਿਆ, ਜੇ ਤੁਸੀਂ ਕੁੜੀ ਭੇਜਤੀ, ਫਿਰ ਆਪਦਾ ਹਿਸਾਬ ਲਾ ਲਿਓ।
ਤੁਹਾਨੂੰ ਹੁਣ ਮੈਂ ਕੀ ਦੱਸਾਂ, ਮੈਂ ਤਾਂ ਰੋਜ਼ ਗੇਟ ਦੇ ਮੂਹਰੇ ਵੀ ਦੇਖਦੀ ਹਾਂ ਤੇ ਗਲੀ 'ਚ ਵੀ ਦੇਖਦੀ ਹਾਂ, ਕੀ ਪਤਾ ਉਹ ਮੈਨੂੰ ਖੋਰੇ ਲੈਣ ਹੀ ਆ ਜਾਵੇ।
ਉਹ ਲੱਗਿਆ ਆਪਣੀ ਭੈਣ ਦੇ ਮਗਰ, ਉਹਦੀ ਭੈਣ ਤੁਹਾਡਾ ਘਰ ਵਸਿਆ ਦੇਖ ਕੇ ਰਾਜੀ ਨਹੀਂ ਹੈਗੀ, ਤੇ ਨਾਲੇ ਉਹਨੂੰ ਅਕਲ ਨਹੀਂ ਹੋਣੀ ਹੈਗੀ।
ਵੈਸੇ ਦੀਪੀ, ਮੈਂ ਹੈਰਾਨ ਆ, ਦੁਨੀਆ ਤੇ ਇਹੋ ਜਿਹੀਆਂ ਭੈਣਾਂ ਵੀ ਹੈਗੀਆਂ ਨੇ ਜਿਹੜੇ ਆਪਦੇ ਭਰਾ ਦਾ ਹੀ ਘਰ ਵਸਿਆ ਦੇਖ ਕੇ ਰਾਜੀ ਨਹੀਂ ਗੀ।
ਦੁਨੀਆ ਨਾ ਪਰੇ ਤੋਂ ਪਰਾਂ ਬੈਠੀ ਹੋਈ ਹੈਗੀ, ਜਿਹੜਾ ਆਪਾਂ ਨਹੀਂ ਸੋਚਦੇ ਨਾ, ਦੁਨੀਆ ਉਹ ਵੀ ਕਰਦੀ ਪਈ ਆ।
ਮੇਰਾ ਤਾਂ ਦਿਲ ਕਰਦਾ ਵੀ ਇੱਕ ਵਾਰੀ ਮਣੀ ਨੂੰ ਬਿਠਾ ਕੇ ਉਹਦਾ ਝਾਂਬਾ ਲਾਵਾਂ, ਇਹ ਥੋਥੇ ਆਪਦੇ ਦਿਮਾਗ 'ਚ ਤਾਂ ਪਾਲਾ, ਕੀ ਕਰਦਾ ਪਿਆ ਤੂੰ?
ਚਲੋ ਤੁਸੀਂ ਕਾਹਦੀ ਟੈਨਸ਼ਨ ਪਾ ਕੇ ਬੈਠੇ ਹੋ? ਜਿਹਨੂੰ ਅਕਲ ਆਣੀ ਹੋਵੇ ਨਾ ਉਹਨੂੰ ਆ ਜਾਂਦੀ ਹੈ, ਜਿਹਨੂੰ ਨਹੀਂ ਚਾਹੇ ਦਸ ਬੰਦੇ ਵੀ ਸਮਝਾ ਲਓ ਉਹਨੂੰ ਤਾਂ ਵੀ ਨਹੀਂ ਅਕਲ ਆਣੀ।
ਬਸ ਫਿਰ ਜੇ ਹੁਣ ਸਾਨੂੰ ਤੂੰ ਇਹ ਜਤਾਇਆ ਨਾ ਕਿ ਤੇਰੇ ਇੱਥੇ ਬੈਠੇ ਦੀ ਸਾਨੂੰ ਟੈਨਸ਼ਨ ਆ, ਤਾਂ ਅਸੀਂ ਤੇਰੇ ਨਾਲ ਗੁੱਸੇ ਹੋ ਜਾਣਾ।
ਪੁੱਤ, ਹਰੇਕ ਧੀ ਦੀ ਕਿਸਮਤ 'ਚ ਸੁੱਖ ਨਹੀਂ ਲਿਖੇ ਹੁੰਦੇ, ਕਈਆਂ ਤੇ ਦੁੱਖ ਵੀ ਲਿਖੇ ਹੁੰਦੇ ਆ, ਜਿਹੜੇ ਇੱਥੇ ਹੀ ਆਪਾਂ ਨੂੰ ਭੋਗਣੇ ਪੈਂਦੇ ਆ।
ਨਾਲ ਕੱਲੀ ਤੂੰ ਥੋੜਾਂਗੀ ਜਿਹੜੀ ਇੱਥੇ ਸਹੁਰੇ ਟੁੱਟ ਕੇ ਬੈਠੀ ਹੋਈ ਆ, ਬਥੇਰੀਆਂ ਕੁੜੀਆਂ ਨੇ ਜਿਹੜੀਆਂ ਆਪਣੇ ਪੇਕੇ ਘਰੇ ਬੈਠੀਆਂ ਨੇ, ਤੇ ਨਾਲੇ ਪੇਕੇ ਵੀ ਨਹੀਂ ਉਹਨਾਂ ਨੂੰ ਪੁੱਛਦੇ ਹੈਗੇ।
ਚਲੋ ਇਸ ਗੱਲੋਂ ਤਾਂ ਮੈਂ ਕਿਸਮਤ ਵਾਲੀ ਹਾਂ, ਮੈਨੂੰ ਮੇਰੇ ਪੇਕੇ ਪੁੱਛਦੇ ਪਏ ਨੇ ਤੇ ਪੇਕਿਆਂ 'ਚ ਜਿੰਨੇ ਜੀਅ ਨੇ ਤੇ ਸਾਰੇ ਮੈਨੂੰ ਪੁੱਛਦੇ ਨੇ।
ਬਸ ਫਿਰ ਜਦੋਂ ਸਾਰੇ ਜੀ ਤੈਨੂੰ ਇੰਨਾ ਪਿਆਰ ਕਰਦੇ ਨੇ, ਕੋਈ ਤੈਨੂੰ ਇਹ ਨਹੀਂ ਕਹਿੰਦਾ ਤੂੰ ਇੱਥੇ ਕਿਉਂ ਬੈਠੀ ਆ, ਫੇਰ ਕਿਉਂ ਬੋਝ ਪਾਇਆ?
ਮੈਨੂੰ ਨਾ ਕੱਲ੍ਹ ਚਾਚੀ ਅੰਸ਼ੂ ਨੇ ਨਾ ਕੋਈ ਗੱਲ ਪੁੱਛੀ ਸੀ, ਮੈਨੂੰ ਉਸ ਗੱਲ ਨੇ ਨਾ ਸਾਰੀ ਰਾਤ ਸੌਣ ਨਹੀਂ ਦਿੱਤਾ। ਅੰਸ਼ੂ ਕਹਿੰਦੀ ਤੁਸੀਂ ਦੀਦੀ ਹੋਰ ਕਿੰਨੇ ਦਿਨ ਰਹਿਣਾ ਇੱਥੇ? ਮੈਂ ਉਹਨੂੰ ਕੀ ਜਵਾਬ ਦਿੰਦੀ?
ਅੰਸ਼ੂ ਨੂੰ ਮੈਂ ਕੀ ਜਵਾਬ ਦਿੰਦੀ ਕਿ ਮੈਂ ਸਾਰੀ ਉਮਰ ਇੱਥੇ ਹੀ ਰਹਿਣਾ, ਤੇ ਅੱਗੋਂ ਮੈਨੂੰ ਜੇ ਉਹ ਪੁੱਛ ਲੈਂਦੀ ਕਿਉਂ?
ਚੱਲ ਕਮਲੀ, ਉਹ ਤਾਂ ਜਵਾਕਣੀ ਆ, ਉਹਦੀ ਗੱਲ ਨੂੰ ਤੂੰ ਦਿਲ ਤੇ ਕਿਉਂ ਲਾਇਆ? ਉਹ ਤਾਂ ਐਵੇਂ ਹੀ ਆ ਨਾ ਗੱਲਾਂ ਕਰਦੀ ਆ।
ਨਾ ਚਾਚਾ ਜੀ, ਘਰ ਦੇ ਮਾਹੌਲ 'ਚੋਂ ਹੀ ਪਤਾ ਚੱਲਦਾ ਬੱਚਿਆਂ ਨੂੰ ਕਿ ਕੀ ਚੱਲ ਰਿਹਾ ਤੇ ਕੀ ਨਹੀਂ। ਅੰਸ਼ੂ ਹੁਣ ਬੱਚੀ ਨਹੀਂ ਰਹਿ ਗਈ, ਵੱਡੀ ਹੋ ਗਈ ਹੈ।
ਚੱਲ ਕੋਈ ਗੱਲ ਨਹੀਂ, ਅੰਸ਼ੂ ਨੂੰ ਮੈਂ ਆਪੇ ਸਮਝਾ ਲਾਂਗੀ, ਨਹੀਂ ਕਰਦੀ ਹੈਗੀ ਤੇਰੇ ਨਾਲ ਸਵਾਲ ਜਵਾਬ। ਤੇ ਹੁਣ ਬੱਚੀ ਨੂੰ ਕੀ ਦੱਸੀਏ ਕਿ ਘਰ ਵਾਲਾ ਤੈਨੂੰ ਪੁੱਛਦਾ ਨਹੀਂ ਹੈਗਾ?
ਚਾਚੀ, ਉਹਨੂੰ ਫੇਰ ਵੀ ਅੱਜ ਨਹੀਂ ਤਾਂ ਕੱਲ ਪਤਾ ਚੱਲਣਾ ਹੀ ਹੈ। ਜੇ ਮੈਨੂੰ ਅੰਸ਼ੂ ਨੇ ਪੁੱਛ ਲਿਆ, ਮੈਂ ਦੱਸ ਦੇਣਾ ਕਿ ਮੈਂ ਆਪਣੇ ਸਹੁਰੇ ਟੁੱਟ ਕੇ ਬੈਠੀ ਹਾਂ। ਦਾਦੀ ਵੀ ਤਾਂ ਮੇਰੇ ਨਾਲ ਗੱਲ ਕਰਦੇ ਹੀ ਪਏ ਨੇ, ਜੇ ਇੱਥੇ ਨਹੀਂ ਤਾਂ ਕਿਤੇ ਹੋਰ ਤਾਂ ਵਸਾਵਾਂਗੇ। ਫਿਰ ਨਹੀਂ ਮੈਨੂੰ ਅੰਸ਼ੂ ਪੁੱਛੇਗੀ ਕਿ ਦੂਸਰੀ ਜਗ੍ਹਾ ਵਿਆਹ ਕਿਉਂ ਹੋਇਆ?
ਦੀਪੀ, ਇਹ ਵੀ ਆਪਦੀ ਗੱਲ ਤੇ ਸਹੀ ਆ, ਜੋ ਘਰ ਦੇ ਵਿੱਚ ਹੋਊਗਾ ਜਵਾਕ ਤਾਂ ਸਵਾਲ ਕਰਨਗੇ ਹੀ।
ਕੋਈ ਗੱਲ ਨਹੀਂ, ਜਵਾਕ ਨੂੰ ਨਾ ਮੈਂ ਆਪੇ ਪਿਆਰ ਨਾਲ ਸਮਝਾ ਦਾਂਗੀ। ਹੁਣ ਇਹ ਗੱਲਾਂ ਤੇ ਤੁਸੀਂ ਬੋਝ ਨਾ ਪਾਓ। ਚੱਲ ਆਪਾਂ ਮਾਰਕੀਟ ਚੱਲੀਏ।
ਚਲੋ ਠੀਕ ਹੈ, ਪਰ ਮੈਂ ਜਾਊਂਗੀ ਤਾਂ ਇੱਕ ਸ਼ਰਤ ਤੇ ਜਾਊਂਗੀ।
ਹਾਂ ਭਾਈ, ਹੁਣ ਤੂੰ ਦੱਸ ਲੈ ਸ਼ਰਤ ਕਿਹੜੀ ਆ, ਤੂੰ ਪਗਾ ਲੈ ਜਿਹੜੀ ਪਗਾਉਣੀ ਆ।
ਬਸ ਫਿਰ ਜਿਹੋ ਜਿਹਾ ਭਾਰਾ ਸੂਟ ਤੁਸੀਂ ਪਾਣਾ, ਉਹੋ ਜਿਹਾ ਮੈਂ ਪਾਣਾ। ਚਾਚੀ ਭਤੀਜੀ ਸੇਮ ਸੇਮ ਬਣ ਕੇ ਜਾਣਗੀਆਂ।
ਇਹੀ ਗੱਲ ਮੇਰੇ ਵੀ ਦਿਲ 'ਚ ਸੀ। ਚੱਲ ਆ ਜਾ ਫਿਰ।
ਹਾਂਜੀ ਮੰਮੀ, ਕੀ ਹੋਇਆ?
ਓਏ ਤੇ ਮੈਂ ਤੈਨੂੰ ਪੁੱਛਦੀ ਪਈ ਆ, ਕੀ ਹੋਇਆ? ਗੇਟ ਵੱਲ ਤੇਰਾ ਚੌਥਾ ਪੰਜਵਾਂ ਗੇੜਾ ਆਇਆ, ਉਹ ਤਾਂ ਆਣਾ ਕਿਸੇ ਨੇ?
ਹਾਂਜੀ ਮੰਮੀ, ਆਉਣਾ ਤਾਂ ਹੈਗਾ ਹੀ ਆ, ਬਸ ਉਡੀਕਦੀ ਪਈ ਆ।
ਲੈ, ਕਿਹਨੇ ਆਣਾ ਮੈਨੂੰ ਤਾਂ ਦੱਸ ਦੇ। ਜੇ ਤੇਰੇ ਪੇਕਿਓਂ ਕਿਸੇ ਨੇ ਆਣਾ ਹੈ ਤੇ ਆਪਾਂ ਫਿਰ ਤਿਆਰੀਆਂ ਤੁਰੀਆਂ ਤਾਂ ਕਰ ਲਈਏ।
ਹਾਂਜੀ ਮੰਮੀ, ਮੰਮੀ ਡੈਡੀ ਨੇ ਆਉਣਾ ਵਾ ਤੇ ਮੈਨੂੰ ਪਤਾ ਉਹਨਾਂ ਨੇ ਖਾਣਾ ਪੀਣਾ ਕੁਛ ਨਹੀਂ।
ਲੈ ਹੈ ਕਮਲੀ, ਮੈਨੂੰ ਤਾਂ ਦੱਸ ਦਿੰਦੀ ਵੀ ਤੇਰੀ ਮੰਮੀ ਪਾਪਾ ਨੇ ਆਣਾ, ਆਪਾਂ ਵਧੀਆ ਕੁਛ ਲਿਆਂਦੇ ਉਹਨਾਂ ਦੇ ਖਾਣ ਲਈ। ਐਵੇਂ ਥੋੜੇ ਆਪਾਂ ਨੂੰ ਬਿਨਾਂ ਕੁਛ ਖਾਧੇ ਪੀਤੇ ਜਾਣ ਦੇਵਾਂਗੇ।
ਚਲੋ ਮੰਮੀ ਜੀ, ਆਉਂਦੇ ਆ ਤਾਂ ਵੇਖ ਲੈਂਦੇ ਆ। ਮੈਨੂੰ ਦੋ ਘੰਟੇ ਪਹਿਲਾਂ ਦਾ ਫੋਨ ਆਇਆ ਕਿ ਅਸੀਂ ਘਰੋਂ ਚੱਲ ਪਏ ਆ ਤੇ ਹਲੇ ਤੱਕ ਨਹੀਂ ਆਏ, ਤਾਂ ਹੀ ਬਾਰ-ਬਾਰ ਗੇਟ ਵੱਲ ਵੇਖੀ ਜਾਂਦੀ ਆ।
ਚੱਲ ਕੋਈ ਨਾ, ਆ ਜਾਂਦੇ ਆ, ਕੋਈ ਕੰਮ ਪੈ ਗਿਆ ਹੋਣਾ ਰਸਤੇ 'ਚ। ਤੂੰ ਐਵੇਂ ਕਰ, ਅੱਜੂ ਨੂੰ ਫੋਨ ਕਰ, ਉਹਨੂੰ ਕਹਿ ਭਾਈ ਤੇਰੇ ਸੱਸ ਸਹੁਰੇ ਨੇ ਆਣਾ, ਛੇਤੀ ਆ ਜਾ।
ਹਾਂਜੀ ਮੰਮੀ ਜੀ, ਇਹਨਾਂ ਨੂੰ ਤਾਂ ਮੈਂ ਫੋਨ ਕਰ ਦਿੱਤਾ ਸੀਗਾ। ਇਹ ਕਹਿੰਦੇ ਕਿ ਅੱਜ ਮੈਨੂੰ ਕੰਮ ਬਹੁਤ ਜ਼ਿਆਦਾ ਵਾ ਤੇ ਸਰ ਨੇ ਆਉਣ ਨਹੀਂ ਦੇਣਾ।
ਲੈ, ਅੱਜੂ ਦੇ ਕੰਮ ਦਾ ਵੀ ਪੰਗਾ ਹੀ ਆ, ਜਦੋਂ ਸਾਨੂੰ ਲੋੜ ਹੁੰਦੀ ਆ ਉਦੋਂ ਉਹਦਾ ਸਰ ਆਣ ਨਹੀਂ ਦਿੰਦਾ।
ਚਲੋ ਮੰਮੀ ਜੀ, ਕੰਮ ਵੀ ਜ਼ਰੂਰੀ ਹੈ ਕਿਉਂਕਿ ਕੰਮ ਬਿਨਾਂ ਗੁਜ਼ਾਰਾ ਨਹੀਂ ਹੈਗਾ।
ਉਹ ਚੱਲ, ਮੇਰੇ ਨਾਲ ਗੱਲਾਂ ਬਾਅਦ ਚ ਮਾਰ ਲਈ, ਪਿੱਛੇ ਮੁੜ ਕੇ ਦੇਖ ਕੌਣ ਆਇਆ।
ਚਲੋ ਬੈਠੋ ਤੁਸੀਂ, ਮੈਂ ਨਾ ਪਾਣੀ ਲੈ ਕੇ ਆਨੀ ਆ।
ਨਾ ਨਾ ਭੈਣ ਜੀ, ਪਾਣੀ ਦੀ ਕੋਈ ਲੋੜ ਨਹੀਂ, ਠੰਡ ਬਹੁਤ ਆ, ਤੁਸੀਂ ਆ ਕੇ ਇੱਥੇ ਬੈਠੋ। ਲੈ ਭੈਣ ਜੀ, ਸਾਡੇ ਨਾਲ ਕੋਈ ਨਾਰਾਜ਼ਗੀ ਆ? ਤੁਸੀਂ ਇੰਨੀ ਦੂਰ ਬਹਿ ਗਏ, ਤੁਸੀਂ ਮੇਰੇ ਕੋਲ ਆ ਕੇ ਬੈਠੋ ਤਾਂ।
ਲਓ ਜੀ, ਕੋਲੇ ਬਹਿ ਜਾਂਦੇ ਆ। ਹੋਰ ਦੱਸੋ।
ਭੈਣ ਜੀ ਆ ਲਓ, ਇਹਦੇ ਵਿੱਚ ਇੱਕ ਅੱਜੂ ਦਾ ਸੂਟ ਆ, ਇੱਕ ਲਵਪ੍ਰੀਤ ਦਾ ਸੂਟ ਆ, ਇੱਕ ਤੁਹਾਡਾ ਆ। ਜਿੰਨਾ ਸਾਡੇ ਤੋਂ ਸਰਿਆ ਅਸੀਂ ਲੈ ਆਂਦਾ।
ਭੈਣ ਜੀ, ਤੁਸੀਂ ਪਹਿਲੀ ਵਾਰ ਆਏ ਆ ਤਾਂ ਰੱਖ ਲੈਂਦੇ ਆ, ਅੱਗੇ ਵਾਸਤੇ ਨਾ ਇਹ ਤੁਸੀਂ ਫਾਰਮੈਲਿਟੀ ਨਹੀਂ ਕਰਨੀ। ਤੁਸੀਂ ਬਸ ਇੱਥੇ ਆਏ ਆ ਨਾ, ਸਾਡੇ ਵਾਸਤੇ ਬਸ ਇੰਨਾ ਹੀ ਬਹੁਤ ਆ।
ਤੁਸੀਂ ਹੁਣ ਬੈਠ ਕੇ ਨਾ ਗੱਲਾਂ ਕਰੋ ਤੇ ਮੈਂ ਚਾਹ ਬਣਾ ਲਿਆਨੀ ਆ।
ਨਾ ਪੁੱਤ, ਕੁਛ ਨਹੀਂ ਖਾਣਾ ਪੀਣਾ। ਹੋਰ ਸਭ ਠੀਕ ਠਾਕ ਆ ਪੁੱਤ?
ਚਲੋ ਮੈਂ ਬਣਾ ਲੈਂਦੀ ਚਾਹ, ਥੋੜ੍ਹੀ ਥੋੜ੍ਹੀ ਤਾਂ ਪੀਓਗੇ। ਤੁਸੀਂ ਆਪਣੀ ਧੀ ਨਾਲ ਬਹਿ ਕੇ ਗੱਲਾਂ ਕਰੋ।
ਕਿੱਦਾਂ ਲਵਪ੍ਰੀਤ ਪੁੱਤ, ਤੂੰ ਠੀਕ ਆ? ਖੁਸ਼ ਤਾਂ ਹੈਗੀ ਆ ਨਾ?
ਤੁਸੀਂ ਤੇ ਮੈਨੂੰ ਆਹ ਗੱਲ ਨਾ ਹੀ ਪੁੱਛੋ ਤਾਂ ਵਧੀਆ। ਜਦੋਂ ਦਾ ਤੁਸੀਂ ਮੈਨੂੰ ਵਿਆਹਿਆ, ਤੁਸੀਂ ਤੇ ਮੈਨੂੰ ਬੇਗਾਨਾ ਹੀ ਕਰਤਾ।
ਹਾਏ ਹਾਏ, ਐਡਾ ਗੁੱਸਾ ਕੀ ਹੋਇਆ ਪੁੱਤ?
ਨਾ ਡੈਡੀ ਜੀ, ਇੱਕ ਗੱਲ ਦੱਸੋ, ਦੀਦੀ ਘਰੇ ਆਈ ਬੈਠੀ ਆ ਤੇ ਤੁਸੀਂ ਮੈਨੂੰ ਦੱਸਿਆ ਨਹੀਂ। ਨਾ ਬੇਗਾਨਾ ਨਹੀਂ ਤੇ ਫਿਰ ਹੋਰ ਕੀ ਆ?
ਪੁੱਤ, ਇਹ ਗੱਲਾਂ ਦੱਸਣ ਵਾਲੀਆਂ ਥੋੜ੍ਹਾ ਹੁੰਦੀਆਂ ਆ। ਜੇ ਤੂੰ ਉਧਰ ਗੇੜਾ ਮਾਰਦੀ ਨਾ, ਤੈਨੂੰ ਆਪਣੇ ਆਪ ਪਤਾ ਲੱਗ ਜਾਣਾ ਸੀਗਾ।
ਪੁੱਤ, ਜਿਹੜੀਆਂ ਪਹਿਲਾਂ ਗਲਤੀਆਂ ਹੋ ਗਈਆਂ ਹੁਣ ਦੁਬਾਰਾ ਥੋੜ੍ਹਾ ਕਰਨੀਆਂ। ਤੇਰੇ ਚਾਚੇ ਨੇ ਤਾਂ ਹੀ ਕਿਹਾ ਕਿ ਉਧਰ ਧੀ ਵੱਲ ਗੇੜਾ ਮਾਰ ਕੇ ਆਓ।
ਮੰਮੀ ਜੀ, ਮੈਨੂੰ ਹੁਣ ਇਹ ਗੱਲ ਦੱਸੋ ਕਿ ਕਿਰਨ ਦੀਦੀ ਦਾ ਪ੍ਰਾਹੁਣਾ ਕਿਹੜੀ ਗੱਲੋਂ ਆਫਰਿਆ ਫਿਰਦਾ?
ਬਸ ਪੁੱਤ, ਆਪਣੇ ਨਾ ਭੈਣ ਦੇ ਮਗਰ ਲੱਗਿਆ ਆ ਤੇ ਸਾਡੇ ਵੱਲ ਦੇਖਦਾ ਪਿਆ ਕਿ ਮੈਨੂੰ ਇੱਧਰੋਂ ਕੁਛ ਨਾ ਕੁਛ ਮਿਲ ਹੀ ਜਾਵੇ। ਪਰ ਜਦੋਂ ਅਸੀਂ ਉੱਦਣ ਗਏ ਆ, ਆਪਣੀ ਕੁੜੀ ਨੂੰ ਕੁੱਟੀ ਜਾਂਦਾ ਸੀ, ਪਰ ਸਾਡੇ ਤੋਂ ਬਰਦਾਸ਼ਤ ਨਹੀਂ ਹੋਇਆ, ਫਿਰ ਅਸੀਂ ਵਾਪਸ ਲੈ ਆਏ।
ਐ ਤਾਂ ਪੁੱਤ ਸਾਨੂੰ ਬਿਲਕੁਲ ਪਤਾ ਨਹੀਂ ਲੱਗਣਾ ਸੀਗਾ। ਐ ਤਾਂ ਜਦੋਂ ਤੇਰਾ ਚਾਚਾ ਸਿੱਧਾ ਜਿਹਾ ਹੋਇਆ ਨਾ, ਉਦੋਂ ਸਾਨੂੰ ਪਤਾ ਲੱਗਿਆ। ਉਹਨੇ ਮੈਨੂੰ ਕਿਹਾ, ਤੁਸੀਂ ਆਪਣੀਆਂ ਧੀਆਂ ਹੀ ਭੁੱਲ ਗਏ ਹੋ।
ਵੈਸੇ ਡੈਡੀ ਜੀ, ਚਾਚਾ ਜੀ ਨੇ ਗੱਲ ਤਾਂ ਸਹੀ ਕਹੀ ਆ। ਜੇ ਆਪਾਂ ਕਿਰਨ ਦੀਦੀ ਦੇ ਘਰ ਗੇੜਾ ਰੱਖਦੇ ਤਾਂ ਉਹਦੇ ਪ੍ਰਾਹੁਣੇ ਨੇ ਇੰਨਾ ਤੰਗ ਨਹੀਂ ਸੀ ਕਰਨਾ।
ਨਾਲੇ ਤੈਨੂੰ ਕਿਰਨ ਬਾਰੇ ਕਿੱਦਾਂ ਪਤਾ ਲੱਗਾ? ਮੈਂ ਤਾਂ ਕਿਰਨ ਨੂੰ ਮਨਾ ਕੀਤਾ ਸੀ।
ਮੰਮੀ ਜੀ, ਮੈਨੂੰ ਕਿਸੇ ਨੇ ਨਹੀਂ ਦੱਸਿਆ। ਮੈਂ ਇੱਕ ਦਿਨ ਰਾਧਿਕਾ ਭਾਬੀ ਨੂੰ ਤੇ ਰੀਆ ਨੂੰ ਮਿਲਣ ਗਈ ਸੀ, ਬਸ ਉਹਨਾਂ ਨੇ ਹੀ ਗੱਲ ਕੀਤੀ ਸੀ ਮੇਰੇ ਨਾਲ। ਤੁਸੀਂ ਨਾਲੇ ਨਾ ਇਸ ਗੱਲ ਪਿੱਛੇ ਨਾ ਗੁੱਸੇ ਹੋ ਜਿਓ ਕਿ ਤੂੰ ਉਹਨਾਂ ਨੂੰ ਕਿਉਂ ਮਿਲਣ ਗਈ ਸੀ। ਹੁਣ ਜੇ ਤੁਸੀਂ ਨਹੀਂ ਭੂਆ ਨਾਲ ਵਰਤਦੇ ਤੇ ਕੋਈ ਗੱਲ ਨਹੀਂ, ਹੁਣ ਅਸੀਂ ਬੱਚਿਆਂ ਨੇ ਤੇ ਆਪਣਾ ਵਰਤਣਾ ਨਾ।
ਪੁੱਤ, ਮੈਂ ਤੈਨੂੰ ਕਦੋਂ ਮਨਾ ਕੀਤਾ ਆ ਕਿ ਤੂੰ ਆਪਣੀ ਭੂਆ ਨਾਲ ਨਾ ਮਿਲ ਵਰਤ? ਤੂੰ ਜਾ ਮਿਲ ਵਰਤ ਉਹਨਾਂ ਨਾਲ ਜਾ ਕੇ, ਉਹਨਾਂ ਦੇ ਘਰੇ ਜਾ, ਮੈਂ ਕੋਈ ਰੋਕਿਆ ਨਹੀਂ। ਨਾਲੇ ਸਾਡਾ ਕੋਈ ਰੌਲਾ ਨਹੀਂ ਹੈਗਾ ਤੇਰੀ ਭੂਆ ਨਾਲ।
ਡੈਡੀ, ਮੰਮੀ ਨੂੰ ਕੀ ਹੋਇਆ?
ਪੁੱਤ, ਇਹਨੂੰ ਲੇਟ ਹੀ ਸਹੀ ਮਗਰ ਸਮਝ ਆ ਗਈ ਹੈ। ਜਦੋਂ ਆਪਾਂ ਘਰ ਦੀ ਧੀਆਂ ਨੂੰ ਦੁਖੀ ਕਰਾਂਗੇ, ਆਪਣੀਆਂ ਤਾਂ ਦੁਖੀ ਰਹਿਣੀਆਂ ਸੀਗੀਆਂ ਨਾ।
ਦੇਖ ਪੁੱਤ, ਜਿੱਦਾਂ ਮੈਂ ਤੇਰੀ ਭੂਆ ਨੂੰ ਤੰਗ ਕੀਤਾ ਨਾ, ਉੱਦਾਂ ਮੇਰੀ ਕਿਰਨ ਧੀ ਦੁਖੀ ਹੋਈ ਆ। ਹੁਣ ਮੈਂ ਅੱਗੇ ਅੱਗੇ ਇਹ ਨਹੀਂ ਚਾਹੁੰਦੀ ਕਿ ਮੈਂ ਤੇਰੀ ਭੂਆ ਨੂੰ ਹੋਰ ਤੰਗ ਕਰਾਂ ਤੇ ਕੱਲ ਤੂੰ ਦੁਖੀ ਹੋਵੇਂ।
ਲੋ ਭੈਣ ਜੀ, ਜਦ ਨੂੰ ਤੁਸੀਂ ਨਾ ਗਜਰੇਲਾ ਖਾਓ ਤੇ ਮੈਂ ਨਾ ਚਾਹ ਧਰੀ ਹੋਈ ਆ।
ਲੈ ਭੈਣ ਜੀ, ਤੁਹਾਨੂੰ ਇੰਨੀ ਖੇਚਲ ਕਰਨ ਦੀ ਕੀ ਲੋੜ ਸੀ? ਤੁਸੀਂ ਚਾਹੁੰਦੇ ਹੋ ਕਿ ਅੱਗੇ ਤੋਂ ਅਸੀਂ ਨਾ ਆਈਏ?
ਲੋ, ਏਦਾਂ ਥੋੜੀ ਹੁੰਦਾ, ਜਦੋਂ ਆਪਣੇ ਦੇ ਘਰ ਆਈਦਾ ਨਾ ਤਾਂ ਦਿਲ ਖੋਲ ਕੇ ਆਈਦਾ।
ਦੇਖੋ ਭੈਣ ਜੀ, ਲਵਪ੍ਰੀਤ ਨਾ ਪੜ੍ਹਾਈ ਕਰਦੀ ਸੀ, ਇਹਦੀ ਪੜ੍ਹਦੀ ਦਾ ਵਿਆਹ ਕਰ ਦਿੱਤਾ। ਜੇ ਤਾਂ ਕੋਈ ਗਲਤੀ ਹੋਵੇ ਨਾ ਕੰਮ-ਕੁਮ ਕਰਨ ਵਿੱਚ, ਤੇ ਇਹਨੂੰ ਆਪਣੀ ਧੀ ਸਮਝ ਕੇ ਮਾਫ ਕਰ ਦਿਓ, ਤੇ ਜੇ ਇਹਨੂੰ ਕੁਛ ਨਾ ਆਵੇ ਤੇ ਤੁਸੀਂ ਆਪ ਸਿਖਾ ਦਿਓ।
ਇੱਧਰੋਂ ਨਾ ਤੁਸੀਂ ਬੇਫਿਕਰ ਰਹੋ, ਮੈਂ ਨਾ ਨੂੰਹ ਨਹੀਂ ਧੀ ਬਣਾ ਕੇ ਲੈ ਕੇ ਆਈ ਆ। ਅਸੀਂ ਆਪਸ ਜਿੱਦਾਂ ਮਰਜ਼ੀ ਰਹੀਏ, ਤੁਸੀਂ ਕੀ ਲੈਣਾ ਇਹ ਤੋਂ?
ਹਾਂਜੀ ਮੰਮੀ ਜੀ, ਅਸੀਂ ਸੱਸ ਨੂੰਹ ਨਾ ਘਰ 'ਚ ਬਹੁਤ ਵਧੀਆ ਰਹੀ ਜਾਂਦੇ ਹਾਂ ਤੇ ਅਸੀਂ ਅੱਗੇ ਵੀ ਇੱਦਾਂ ਹੀ ਰਹੀ ਜਾਣਾ। ਬਾਕੀ ਤੁਹਾਨੂੰ ਪਤਾ ਕਿ ਘਰਾਂ 'ਚ ਥੋੜ੍ਹੀ ਬਹੁਤੀ ਚੱਲਦੀ ਰਹਿੰਦੀ ਆ, ਕੋਈ ਗੱਲ ਨਹੀਂ।
ਭੈਣ ਜੀ, ਹੁਣ ਤੁਹਾਡੇ ਤੋਂ ਕੀ ਲੁਕਾਉਣਾ, ਕਿਰਨ ਮੇਰੀ ਨਾ ਘਰੇ ਆਈ ਬੈਠੀ ਆ। ਮੈਂ ਤਾਂ ਪਹਿਲਾਂ ਹੀ ਉਹਦੇ ਕੋਲੋਂ ਪਰੇਸ਼ਾਨ ਆ। ਜੇ ਇਹਨੂੰ ਕੁਛ ਹੋਇਆ ਤੇ ਫਿਰ ਸਾਡੇ ਤੋਂ ਜਰਿਆ ਨਹੀਂ ਜਾਣਾ। ਤੁਸੀਂ ਆਪਣੀ ਧੀ ਸਮਝ ਕੇ ਨਾ ਇਹਨੂੰ ਸਾਂਭ ਲਿਓ।
ਹਾਂਜੀ, ਕੁੜੀਆਂ ਘਰੇ ਆ ਕੇ ਬੈਠੀਆਂ ਹੋਣ ਨਾ ਤਾਂ ਦੁੱਖ ਤਾਂ ਲੱਗਦਾ ਹੀ ਹੈ। ਇੱਧਰੋਂ ਨਾ ਤੁਸੀਂ ਬੇਫਿਕਰ ਰਹੋ। ਮੈਨੂੰ ਐਂ ਦੱਸੋ, ਜੇ ਤੁਸੀਂ ਕਿਰਨ ਦਾ ਘਰ ਵਸਾਉਣਾ ਹੈ ਤਾਂ ਆਪਾਂ ਉੱਧਰ ਜਾ ਕੇ ਗੱਲ ਕਰ ਆਈਏ।
ਕੋਈ ਗੱਲ ਨਹੀਂ ਭੈਣ ਜੀ, ਮੈਂ ਘਰੇ ਜਾ ਕੇ ਨਾ ਮੰਮੀ ਨਾਲ ਸਲਾਹ ਕਰਕੇ ਤੁਹਾਨੂੰ ਦੱਸਦੀ ਆ ਕਿ ਆਪਾਂ ਇਕੱਠੇ ਹੋ ਕੇ ਕੋਈ ਗੱਲ ਤਾਂ ਕਰਕੇ ਆਈਏ।
ਨਹੀਂ ਮੰਮੀ, ਰੁਕ ਜਾਓ। ਅੱਜੂ ਕਹਿੰਦੇ ਸੀਗੇ ਕਿ ਮੈਂ ਪਵਨ ਵੀਰ ਨਾਲ ਸਲਾਹ ਕਰਕੇ ਤੇ ਅਸੀਂ ਉੱਧਰ ਜਾ ਕੇ ਆਉਂਦੇ ਹਾਂ, ਕਿਉਂਕਿ ਬੰਦਿਆਂ ਬੰਦਿਆਂ ਦੀ ਗੱਲ ਕੀਤੀ ਦਾ ਬਹੁਤ ਫਰਕ ਪੈਂਦਾ।
ਹਾਂਜੀ ਭੈਣ ਜੀ, ਇਹ ਵੀ ਗੱਲ ਠੀਕ ਹੈ। ਕਈ ਵਾਰ ਨਾ ਬੰਦਾ ਵੱਡਿਆਂ ਦੇ ਸਮਝਾਏ ਨਹੀਂ ਸਮਝਦਾ, ਆਪਣੇ ਹਾਣ ਦਾ ਸਮਝਾਵੇ ਨਾ ਤਾਂ ਛੇਤੀ ਸਮਝ ਆ ਜਾਂਦੀ ਹੈ।
ਭੈਣ ਜੀ, ਤੁਸੀਂ ਇੰਨੀ ਗੱਲ ਕਹਿ ਕੇ ਨਾ ਮੇਰਾ ਜੀ ਹੌਲਾ ਕਰ ਦਿੱਤਾ ਆ। ਹੁਣ ਮੈਨੂੰ ਆਪਣੀ ਲਵਪ੍ਰੀਤ ਦੀ ਕੋਈ ਚਿੰਤਾ ਨਹੀਂ।
ਮੈਨੂੰ ਤਾਂ ਇੰਨਾ ਪਤਾ ਹੈ ਵੀ ਆਪਾਂ ਜਿੰਨੇ ਚਾਅ ਨਾਲ ਮੁੰਡੇ ਦਾ ਵਿਆਹ ਕਰਦੇ ਨਾ, ਓਨੇ ਚਾਅ ਨਾਲ ਸਾਨੂੰ ਨੂੰਹ ਨੂੰ ਰੱਖਣਾ ਵੀ ਆਉਣਾ ਚਾਹੀਦਾ।
ਮੰਮੀ ਜੀ, ਸਾਰੀਆਂ ਸੱਸਾਂ ਨਹੀਂ ਮਾੜੀਆਂ ਹੁੰਦੀਆਂ। ਜਿੰਨੇ ਚਾਅ ਨਾਲ ਨੂੰਹ ਆਉਂਦੀ ਆ, ਉਨੇ ਚਾਅ ਨਾਲ ਹੀ ਨੂੰਹ ਨੂੰ ਸੱਸ ਦੀ ਸੇਵਾ ਕਰਨੀ ਚਾਹੀਦੀ ਆ।
ਪੁੱਤ, ਮੈਂ ਤਾਂ ਚਾਹੁੰਦੀ ਆ ਤੇਰੀ ਤੇ ਤੇਰੀ ਸੱਸ ਦੀ ਜੋੜੀ ਏਦਾਂ ਹੀ ਬਣੀ ਰਵੇ। ਚੱਲ ਹੁਣ ਅਸੀਂ ਚੱਲਦੇ ਆਂ, ਰਸਤੇ 'ਚ ਅਸੀਂ ਥੋੜਾ ਸਮਾਨ ਵੀ ਲੈਣਾ।
ਤੈਨੂੰ ਕੀ ਹੋ ਗਿਆ, ਤੂੰ ਉਰੇ ਬੈਠ ਗਈ?
ਦੇਖੋ ਜੀ, ਲਵਪ੍ਰੀਤ ਦੇ ਘਰੋਂ ਆਈ ਆ ਤੇ ਉਹਨੂੰ ਮੈਂ ਦੇਖਿਆ, ਉਹ ਸੁਖੀ ਆ। ਇਹੋ ਜਿਹੀ ਕਿਸਮਤ ਮੇਰੀ ਕਿਰਨ ਦੀ ਨਹੀਂ ਹੋ ਸਕਦੀ।
ਅੰਜੂ, ਇਹ ਸਭ ਨਾ ਉੱਪਰ ਵਾਲੇ ਦੀ ਖੇਡ ਹੈ। ਜਦੋਂ ਦੁੱਖ ਦਿੰਦਾ ਨਾ, ਖੁਸ਼ੀਆਂ ਵੀ ਉਹੀ ਦਊਗਾ।
ਦੇਖੋ ਜੀ, ਜਿੱਦਾਂ ਜਿੱਦਾਂ ਦਿਨ ਬੀਤੀ ਜਾਂਦੇ ਨਾ, ਮੈਨੂੰ ਕਿਰਨ ਦਾ ਝੋਰਾ ਜਿਹਾ ਖਾਈ ਜਾਂਦਾ।
ਤੁਸੀਂ ਤਾਂ ਬੋਲ ਕੇ ਜਨਾਨੀਆਂ ਆਪਸ 'ਚ ਦੁੱਖ ਸਾਂਝਾ ਕਰ ਲੈਂਦੀਆਂ ਹੋ। ਸਾਨੂੰ ਬੰਦਿਆਂ ਨੂੰ ਪੁੱਛੋ, ਅਸੀਂ ਅੰਦਰ ਹੀ ਅੰਦਰ ਝੂਝਦੇ ਰਹਿੰਦੇ ਹਾਂ।
ਮਧਾਣੀਆਂ।
ਹਾਏ ਓ ਮੇਰੇ ਡਾਡਿਆ ਰੱਬਾ, ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ ਹਾਏ। ਹਾਏ ਓ ਮੇਰੇ ਡਾਡਿਆ ਰੱਬਾ, ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ ਹਾਏ। ਮਧਾਣੀਆਂ।